ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਦੇ ਵਿੱਚ ਤੀਸਰੇ ਨੰਬਰ ਤੇ ਜੋ ਬਾਣੀ ਹੈ ਸਵਈਏ, ਸੋ ਇਸ ਦੇ ਪੰਜ ਸ਼ਬਦ ਜੋ ਪੰਜ ਛੰਦ ਪੰਜ ਸਵਈਏ ਕੱਲ੍ਹ ਹੋਏ ਸਨ। ਅੱਗੇ ਜੋ ਵਿਚਾਰ ਰਹਿੰਦੀ ਹੈ ਆਓ ਆਪਾਂ ਕਰੀਏ। ਸਤਿਗੁਰੂ ਅਗਲੀਆਂ ਹੁਣ ਪੌੜੀਆਂ ਵਿੱਚ ਰਾਜਿਆਂ ਦੀ ਗਰੂਰਤਾ ਦੂਰ ਕਰਨ ਵਾਸਤੇ ਉਪਦੇਸ਼ ਦੇ ਰਹੇ ਆ। ਬੀਰ ਅਪਾਰ ਬੜੇ ਬਰਿਆਰ, ਅਬਚਾਰਹਿ ਸਾਰ ਕੀ ਧਾਰ ਪਛਈਆ। ਐ ਰਾਜਿਓ, ਬੇਅੰਤ ਸੂਰਮੇ ਬਹੁਤ ਵੱਡੇ ਬਰਿਆਰ ਬਲ ਵਾਲੇ ਹੋਏ ਆ, ਜਿਹੜੇ ਅਬਚਾਰੈ ਬਿਨਾਂ ਵਿਚਾਰ ਤੋਂ ਦੁਸ਼ਮਣ ਦੇ ਸਾਹਮਣੇ ਜਾ ਕੇ ਸ਼ਸਤਰਾਂ ਦੀ ਧਾਰ ਨੂੰ ਪਛਈਆ ਖਾਂਦੇ ਸਨ, ਭਾਵ ਬਿਨਾਂ ਕਿਸੇ ਡਰ ਭੈ ਦੇ ਦੁਸ਼ਮਣ ਦੇ ਸਾਹਮਣੇ ਜੂਝਦੇ ਸਨ। ਤੋਰਤ ਦੇਸ ਮਲਿੰਦ ਮਵਾਸਨ, ਮਾਤੇ ਗਜਾਨ ਕਿਮਾਨ ਮਲਈਆ। ਜਿਹੜੇ ਸੂਰਮੇ ਦੁਸ਼ਮਣ ਦੇ ਦੇਸ਼ਾਂ ਨੂੰ ਤੋੜ ਦਿੰਦੇ ਸਨ, ਆਕੀਆਂ ਦੇ ਮਾਣ ਨੂੰ ਵੀ ਮਲਿੰਦ ਮਲ ਸੁੱਟਦੇ ਸਨ ਅਤੇ ਮਾਤੇ ਗਜਾਨ ਮਸਤ ਹਾਥੀਆਂ ਦੇ ਮਾਨ ਹੰਕਾਰ ਨੂੰ ਮਲਈਆ ਮਲ ਸੁੱਟਣ ਵਾਲੇ ਸਨ। ਗਾੜੇ ਗੜਾਨ ਕੇ ਤੋੜਨ ਹਾਰ, ਸੋ ਬਾਤਨ ਹੀ ਚੱਕ ਚਾਰ ਲਵਈਆ। ਫਿਰ ਬਹੁਤ ਗਾੜੇ ਗੜਾਨ ਤਕੜੇ ਭਾਵ ਮਜ਼ਬੂਤ ਕਿਲਿਆਂ ਨੂੰ ਤੋੜਨ ਵਾਲੇ ਸਨ। ਸੋ ਚੰਗੀ ਤਰ੍ਹਾਂ ਬਾਤਨ ਗੱਲਾਂ ਨਾਲ ਹੀ ਚਾਰੇ ਕੁੰਟਾਂ ਨੂੰ ਲੈਣ ਵਾਲੇ ਅਥਵਾ ਇਹੋ ਜਿਹੇ ਰਾਜੇ ਹਨ, ਪਰ ਉਸ ਵਾਹਿਗੁਰੂ ਦੇ ਦਰ ਦੇ ਭਿਖਾਰੀ ਹੀ ਹਨ। ਪਾਤਸ਼ਾਹ ਫਰਮਾਉਂਦੇ ਆ, ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ। ਉਹ ਵਾਹਿਗੁਰੂ ਸ੍ਰੀ ਸ਼੍ਰੋਮਣੀ ਸਾਹਿਬ ਮਾਲਕ ਹੈ ਅਤੇ ਸਭ ਦੇ ਸਿਰ ਦਾ ਨਾਇਕ ਸੁਆਮੀ ਹੈ, ਭਾਵ ਉਹ ਅਕਾਲ ਪੁਰਖ ਪਾਤਸ਼ਾਹਾਂ ਦਾ ਵੀ ਪਾਤਸ਼ਾਹ। ਅਨੇਕਾਂ ਹੀ ਰਾਜੇ ਮਹਾਰਾਜੇ ਉਸ ਦੇ ਦਰ ਤੇ ਭਿਖਾਰੀ ਆ, ਉਹਨਾਂ ਨੂੰ ਸੋ ਭਲੀ ਪ੍ਰਕਾਰ ਦੇਣ ਵਾਲਾ ਦਾਤਾ ਇੱਕ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਅਗਲੇ ਸਵਈਏ ਵਿੱਚ ਹਜੂਰ ਭਵਿੱਖਬਾਣੀ ਕਰਦੇ ਹਨ ਕਿ ਆਉਣ ਵਾਲਾ ਸਮਾਂ ਅਜਿਹਾ ਹੋਵੇਗਾ। ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿੱਖ ਭਵਾਨ ਜਪੈਂਗੇ। ਦੇਵ ਦੇ ਦੇਵ ਕਹੀਏ ਦੇਵਤੇ, ਦਾਨਵ ਦੈਂਤ ਫਨਿੰਦ ਸੱਪਾਂ ਦੇ ਰਾਜੇ, ਸ਼ੇਸ਼ ਨਾਗ, ਬਾਸ਼ਕ ਨਾਗ, ਤਸ਼ਕ ਨਾਗ, ਨਿਸਾਚਰ ਰਾਖਸ਼ ਅਥਵਾ ਚੋਰ ਤੇ ਡਾਕੂ ਸਾਰੇ ਹੀ ਭੂਤ ਭਵਿੱਖ ਅਤੇ ਵਰਤਮਾਨ ਕਾਲ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਜਪਣਗੇ। ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਗੇ।
ਜਿੰਨੇ ਵੀ ਜਲਾਂ ਥਲਾਂ ਵਿੱਚ ਅਕਾਲ ਪੁਰਖ ਨੇ ਜੀਵ ਪੈਦਾ ਕੀਤੇ ਹੋਏ ਆ, ਉਹ ਵੀ ਪਲ ਹੀ ਪਲ, ਉਹ ਪਲ ਪਲ ਕਾਲ ਵਿੱਚ ਸਾਰੇ ਧਿਆਨ ਦੀ ਥਾਪਨਾ ਥਾਪਣਗੇ, ਭਾਵ ਸਭ ਅਕਾਲ ਪੁਰਖ ਦਾ ਧਿਆਨ ਧਾਰਨਗੇ। ਪੁੰਨ ਪਰਤਾਪਨ ਬਾਢ ਜੈਤ ਧੁਨ ਪਾਪਨ ਕੇ ਬਹੁ ਪੁੰਜ ਖਪੈਗੇ। ਆਉਣ ਵਾਲੇ ਸਮੇਂ ਵਿੱਚ ਰਾਜੇ ਵੀ ਅਜਿਹੇ ਧਰਮੀ ਹੋਣਗੇ ਜਿਹੜੇ ਪੁੰਨ ਕਰਿਆ ਕਰਨਗੇ। ਪੁੰਨਾਂ ਦੇ ਪ੍ਰਤਾਪ ਦਾ ਸਦਕਾ ਉਹਨਾਂ ਰਾਜਿਆਂ ਦੀ ਜੈਤ ਧੁਨ, ਜੈ ਜੈਕਾਰ ਵਾਲੀ ਧੁਨੀ ਵਧੇਗੀ ਅਤੇ ਪਾਪਾਂ ਦੇ ਬਹੁਤੇ ਪੁੰਜ ਅੰਬਾਰ ਅਥਵਾ ਢੇਰ ਨਾਸ ਹੋ ਜਾਣਗੇ। ਜਿੱਥੇ ਪੁੰਨ ਹੁੰਦੇ ਉੱਥੇ ਜਿਹੜੇ ਮਾੜੇ ਕਰਮ ਆਪੇ ਭੱਜ ਜਾਂਦੇ, ਉਹ ਨਾਸ ਹੋ ਜਾਂਦੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਪੈਗੇ। ਜਿੰਨੇ ਵੀ ਸਾਧ ਸ੍ਰੇਸ਼ਟ ਕਰਨੀ ਵਾਲੇ ਸਾਧੂ ਮਹਾਤਮਾ ਹੋਣਗੇ, ਉਹ ਸਾਰੇ ਹੀ ਪ੍ਰਸੰਨ ਹੋ ਕੇ ਵਿਚਰਨਗੇ ਅਤੇ ਉਹਨਾਂ ਦਾ ਪ੍ਰਤਾਪ ਦੇਖ ਦੇਖ ਕੇ ਧਰਮ ਦੇ ਦੋਖੀ ਚਪੈਂਗੇ, ਚਿੜਨਗੇ, ਭਾਵ ਸੜਨਗੇ। ਹੁਣ ਅਗਲੇ ਸਵਈਏ ਵਿੱਚ ਪ੍ਰਭੂ ਦੀ ਚਰਨ ਛੋਹ ਨਾ ਪ੍ਰਾਪਤ ਕਰਨ ਵਾਲਿਆਂ ਦਾ ਹਸ਼ਰ ਬਿਆਨ ਕਰ ਰਹੇ ਕਲਗੀਧਰ ਪਾਤਸ਼ਾਹ ਜੀ। ਆਓ ਆਪਾਂ ਮਨ ਬਿਰਤੀਆਂ ਇਕਾਗਰ ਕਰਕੇ ਸੁਣੀਏ ਤੇ ਸਮਾਪਤੀ ਕਰੀਏ। ਮਾਨਵ ਇੰਦਰ ਗਜਿੰਦਰ ਨਰਾਧਪ, ਜੌਨ ਤ੍ਰਿਲੋਕ ਕੋ ਰਾਜ ਕਰੈਗੇ। ਹਜੂਰ ਫਰਮਾਉਂਦੇ ਹਨ, ਮਨੁੱਖ ਅਤੇ ਮਨੁੱਖਾਂ ਦੇ ਇੰਦਰ ਰਾਜੇ ਜਿਹੜੇ ਗਜਿੰਦਰ ਵੱਡੇ ਵੱਡੇ ਹਾਥੀਆਂ ਤੇ ਚੜ੍ਹਨ ਵਾਲੇ ਸਭ ਲੋਕਾਂ ਵਿੱਚ ਨਰਾਧਪ ਚੱਕਰਵਰਤੀ ਰਾਜੇ ਅਖਵਾਉਂਦੇ ਸਨ ਅਤੇ ਨਾਲ ਹੀ ਜਿਹੜੇ ਇਹ ਆਖਦੇ ਸਨ ਕਿ ਅਸੀਂ ਤ੍ਰਿਲੋਕੀ ਦਾ ਰਾਜ ਕਰਾਂਗੇ, ਇਹੋ ਜਿਹੇ ਰਾਵਣ ਨੌਖ ਵਰਗੇ ਰਾਜੇ ਹੋਏ ਆ। ਕੋਟ ਇਸਨਾਨ ਗਜਾਦਿਕ ਦਾਨ, ਅਨੇਕ ਸੁਅੰਬਰ ਸਾਜ ਬਰੈਗੇ। ਜਿਹੜੇ ਰਾਜੇ ਧਰਮੀ ਵੀ ਸਦਵਾਉਂਦੇ ਸਨ, ਕਰੋੜਾਂ ਤੀਰਥਾਂ ਤੇ ਇਸ਼ਨਾਨ ਕਰਦੇ ਸਨ, ਹਾਥੀ ਘੋੜਿਆਂ ਦਾ ਦਾਨ ਵੀ ਕਰਦੇ ਸਨ ਅਤੇ ਅਨੇਕਾਂ ਹੀ ਰਾਜ ਘਰਾਣਿਆਂ ਵਿੱਚ ਸੁਅੰਬਰ ਰਚ ਰਚ ਕੇ ਰਾਜ ਕੰਨਿਆਂ ਨੂੰ ਵਰਦੇ ਸਨ। ਬ੍ਰਹਮ ਮਹੇਸਰ ਬਿਸਨ ਸਚੀ ਪਤ, ਅੰਤ ਫਸੇ ਜਮ ਫਾਸ ਪਰੈਗੇ। ਬ੍ਰਹਮਾ, ਸ਼ਿਵਜੀ, ਵਿਸ਼ਨੂੰ ਅਤੇ ਸਚੀ ਪਤ ਇੰਦਰ ਵਰਗੇ ਵੱਡੇ ਵੱਡੇ ਦੇਵਤੇ ਵਾਹਿਗੁਰੂ ਦੀ ਚਰਨ ਛੋਹ ਤੋਂ ਬਗੈਰ ਅੰਤ ਨੂੰ ਜਮਾਂ ਦੀ ਫਾਹੀ ਵਿੱਚ ਫਸੇ ਆ ਅਤੇ ਅੱਗੇ ਨੂੰ ਵੀ ਜਮਾਂ ਦੀ ਫਾਹੀ ਵਿੱਚ ਹੀ ਪੈਣਗੇ। ਭਾਵ ਇਹਨਾਂ ਦੇਵਤਿਆਂ ਨੂੰ ਵੀ ਆਵਾਗਮਨ ਤੋਂ ਛੁਟਕਾਰਾ ਨਹੀਂ ਮਿਲ ਸਕਦਾ। ਜੇ ਨਰ ਸ੍ਰੀ ਪਦ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਗੇ।
ਪਰੰਤੂ ਜਿਹੜੇ ਪੁਰਸ਼ ਸ੍ਰੀ ਪਦ ਸੋਭਾ ਦੇ ਮਾਲਕ ਵਾਹਿਗੁਰੂ ਦੇ ਚਰਨਾਂ ਦੀ ਛੋਹ ਪ੍ਰਾਪਤ ਕਰ ਲੈਣਗੇ, ਉਹ ਪੁਰਸ਼ ਫਿਰ ਦੁਬਾਰਾ ਮੁੜ ਕੇ ਕੋਈ ਵੀ ਦੇਹ ਨਹੀਂ ਧਾਰਨਗੇ, ਭਾਵ ਉਹ ਮੁਕਤ ਹੋ ਜਾਣਗੇ, ਉਹਨਾਂ ਨੂੰ ਚੁਰਾਸੀ ਦਾ ਚੱਕਰ ਨਹੀਂ ਪਵੇਗਾ। ਅੱਗੇ ਹੁਣ ਪ੍ਰਭੂ ਦੇ ਪ੍ਰੇਮ ਤੋਂ ਬਿਨਾਂ ਸਭ ਸਾਧਨਾਂ ਦੀ ਨਿਸਫਲਤਾ ਦਰਸਾਉਂਦੇ ਆ। ਕਲਗੀਧਰ ਪਾਤਸ਼ਾਹ ਫਰਮਾ ਰਹੇ ਆ, ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਹਜੂਰ ਫਰਮਾਉਂਦੇ ਹਨ, ਕੀ ਹੋ ਗਿਆ ਜੇਕਰ ਦੋਨੋਂ ਨੇਤਰ ਬੰਦ ਕਰਕੇ ਬਗਲੇ ਵਰਗਾ ਧਿਆਨ ਲਗਾ ਕੇ ਬਹਿ ਗਿਆ? ਭਾਵ ਬਗਲ ਸਮਾਧੀ ਲਾ ਕੇ ਪਰਮੇਸ਼ਰ ਨਹੀਂ ਪ੍ਰਾਪਤ ਹੋ ਸਕਦਾ। ਨਾਥ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਸੱਤਾਂ ਸਮੁੰਦਰਾਂ ਤੇ ਇਸ਼ਨਾਨ ਕਰਦਾ ਫਿਰਦਾ ਰਿਹਾ, ਇਹਦੇ ਨਾਲ ਕੁਝ ਵੀ ਪ੍ਰਾਪਤ ਨਾ ਹੋਇਆ, ਬਲਕਿ ਆ ਲੋਕ ਤਾਂ ਗਿਆ ਹੀ ਸੀ, ਪਰ ਅਜਿਹਾ ਕਰਨ ਵਾਲੇ ਨੇ ਪਰਲੋਕ ਵੀ ਗਵਾ ਲਿਆ। ਭਾਵ ਸੱਤਾਂ ਸਮੁੰਦਰਾਂ ਦੇ ਇਸ਼ਨਾਨ ਵਿੱਚ ਸਾਰੇ ਤੀਰਥਾਂ ਦਾ ਫਲ ਹੁੰਦਾ ਮੰਨਿਆ ਹੈ, ਪਰ ਸਤਿਗੁਰੂ ਮਹਾਰਾਜ ਇਹ ਸਮਝਾ ਰਹੇ ਆ ਕਿ ਅਜਿਹਾ ਕਰਨ ਨਾਲ ਲੋਕ ਅਤੇ ਪਰਲੋਕ ਦਾ ਸੁੱਖ ਵੀ ਚਲਾ ਜਾਂਦਾ ਹੈ। ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਬਿਖਿਆਨ ਕਹੀਏ ਪੱਥਰਾਂ ਅਥਵਾ ਪਹਾੜਾਂ ਵਿੱਚ ਬੈਠ ਕੇ ਵਸੇਬਾ ਵੀ ਕਰ ਲਿਆ, ਪਰ ਅਜਿਹਾ ਕਰਨ ਨਾਲ ਵੀ ਐਸੇ ਹੀ ਐਸੇ, ਐਵੇਂ ਜਿਵੇਂ ਭਾਵੇਂ ਵਿਅਰਥ ਹੀ ਆਪਣੀ ਆਯੂ ਨੂੰ ਬਸਰ ਕਰ ਦਿੱਤਾ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਚ ਤਾਂ ਇਹ ਹੈ ਜੋ ਅਸੀਂ ਬਿਆਨ ਕਰ ਰਹੇ ਹਾਂ, ਸਾਰੇ ਧਿਆਨ ਨਾਲ ਸੁਣ ਲਓ। ਪੂਰਬੋਕਤ ਸਾਧਨ ਕਰਕੇ ਰੱਬ ਨਹੀਂ ਮਿਲਦਾ, ਸਗੋਂ ਜਿਸਨੇ ਉਸ ਵਾਹਿਗੁਰੂ ਨਾਲ ਪ੍ਰੇਮ ਕੀਤਾ ਉਸਨੇ ਹੀ ਉਸ ਪ੍ਰਭੂ ਨੂੰ ਪ੍ਰਾਪਤ ਕੀਤਾ ਹੈ। ਅਗਲੇ ਦਸਵੇਂ ਸਵਈਏ ਵਿੱਚ ਪਖੰਡ ਦਾ ਖੰਡਨ ਕਰਦੇ ਆ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਿਸੇ ਨੇ ਪਾਹਨ ਪੱਥਰ ਨੂੰ ਲੈ ਕੇ ਸਿਰ ਦਾ ਪੂਜ ਬਣਾ ਕੇ ਰੱਖ ਲਿਆ ਅਤੇ ਕਿਸੇ ਨੇ ਸ਼ਿਵਲਿੰਗ ਹੀ ਲੈ ਕੇ ਆਪਣੇ ਗਲ ਵਿੱਚ ਲਟਕਾ ਲਿਆ। ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇਓ। ਕਾਹੂ ਪਛਾਹ ਕੋ ਸੀਸ ਨਿਵਾਇਓ। ਕਿਸੇ ਵਿਅਕਤੀ ਨੇ ਉਸ ਵਾਹਿਗੁਰੂ ਨੂੰ ਅਵਾਚੀ ਹੁੰਦਾ ਦੱਖਣ ਦਿਸ਼ਾ ਵਿੱਚ ਸਮਝ ਲਿਆ, ਕਿਸੇ ਭੁੱਲੜ ਨੇ ਪਛਾਂ ਪੱਛਮ ਵੱਲ ਨੂੰ ਸਿਰ ਝੁਕਾ ਦਿੱਤਾ। ਭਾਵ ਹਿੰਦੂ ਦੱਖਣ ਦੀ ਤਰਫ ਜਗਨਨਾਥਪੁਰੀ ਦੇ ਮੰਦਰ ਵਿੱਚ ਹਰੀ ਦਾ ਵਾਸਾ ਮੰਨਦੇ ਅਤੇ ਮੁਸਲਮਾਨ ਲੋਕ ਪੱਛਮ ਵੱਲ ਮੱਕੇ ਨੂੰ ਰੱਬ ਦਾ ਘਰ ਸਮਝਦੇ। ਜਥਾ ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲਹ ਮੁਕਾਮਾ।
ਕੋ ਬੁੱਤਾਨ ਕਉ ਪੂਜਤ ਹੈ ਪਸ, ਕੋ ਮਿਰਤਾਨ ਕਉ ਪੂਜਨ ਧਾਇਓ। ਸੋ ਕੋ ਬੁੱਤਾਨ ਕੱਸ ਕੇ ਬੋਲਣਾ, ਬੁਤਾਨ ਨਹੀਂ ਕਹਿਣਾ, ਇਹ ਬੁੱਤਾਂ ਦਾ ਵਾਚਕ ਹੈ। ਭਾਵ ਕੋ ਬੁੱਤਾਨ ਕਉ ਪੂਜਤ ਹੈ ਪਸ, ਕੋ ਮਿਰਤਾਨ ਕਉ ਪੂਜਨ ਧਾਇਓ। ਸਤਿਗੁਰੂ ਫਰਮਾਉਂਦੇ ਹਨ, ਕੋਈ ਪਸ ਪਸ਼ੂ ਭਾਵ ਅਚੇਤ ਅਤੇ ਮੂਰਖ ਬੰਦੇ ਬੁੱਤਾਨ ਮਿੱਟੀ ਅਥਵਾ ਪੱਥਰ ਦੇ ਅਥਵਾ ਕਿਸੇ ਧਾਤ ਦੇ ਬਣੇ ਬੁੱਤਾਂ ਨੂੰ ਹੀ ਪੂਜੀ ਜਾਂਦੇ। ਕਈ ਮਿਰਤਾਨ ਮੁਰਦਿਆਂ ਨੂੰ ਪੂਜਣ ਵਾਸਤੇ ਧਾਇਓ ਭੱਜੇ ਫਿਰਦੇ, ਭਾਵ ਭੂਤਾਂ ਪ੍ਰੇਤਾਂ ਅਥਵਾ ਮੜੀਆਂ ਮਸਾਣੀਆਂ ਨੂੰ ਹੀ ਜਠੇਰੇ ਮੰਨ ਕੇ ਪੂਜੀ ਜਾਂਦੇ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਹਜੂਰ ਫਰਮਾਉਂਦੇ ਹਨ, ਸਾਰਾ ਸੰਸਾਰ ਹੀ ਪੂਰਬੋਕਤ ਕੂਰ ਝੂਠੀ ਕਰਮ ਕਿਰਿਆ ਵਿੱਚ ਉਰਜਿਓ ਫਸਿਆ ਸਾਨੂੰ ਨਜ਼ਰ ਆ ਰਿਹਾ, ਕਿਉਂਕਿ ਜਿੰਨੇ ਵੀ ਪਿੱਛੇ ਧਰਮ ਕਰਮ ਗਿਣੇ ਆ ਉਹ ਸਾਰੇ ਅੰਧ ਵਿਸ਼ਵਾਸ ਅਤੇ ਪਖੰਡ ਨਾਲ ਸੰਬੰਧਿਤ ਆ। ਇਸੇ ਲਈ ਚੋਜੀ ਪ੍ਰੀਤਮ ਪਾਤਸ਼ਾਹ ਫਰਮਾਉਂਦੇ ਆ ਕਿ ਅਜਿਹੇ ਕਰਮ ਕਿਰਿਆ ਕਰਨ ਵਾਲਿਆਂ ਨੇ ਸ੍ਰੀ ਭਗਵਾਨ ਸ੍ਰੀ ਸ਼੍ਰੋਮਣੀ ਭਗਵਾਨ ਅਕਾਲ ਪੁਰਖ ਦਾ ਕੋਈ ਭੇਤ ਨਹੀਂ ਪ੍ਰਾਪਤ ਕੀਤਾ। ਸੋ ਸਾਧ ਸੰਗਤ ਜੀ, ਇਹ ਸਨ ਸਵਈਏ ਜੀ ਦੀ ਦੋ ਦਿਨ ਦੀ ਕਥਾ ਜੋ ਆਪ ਜੀ ਨੇ ਕੱਲ੍ਹ ਸਰਵਣ ਕੀਤੀ ਸੀ, ਕੁਝ ਅੱਜ ਸਰਵਣ ਕੀਤੀ ਹੈ। ਸੋ ਜਿਹੜੇ ਸੁਧਾ ਸਵਈਏ ਹਨ ਇਹ ਅੱਜ ਸੰਪੂਰਨ ਹੋਏ ਹਨ। ਆਉਣ ਵਾਲੇ ਕੱਲ੍ਹ ਵਿੱਚ ਆਪਾਂ ਚੌਥੀ ਬਾਣੀ nitnem ਦੀ ਸ੍ਰੀ ਚੌਪਈ ਬੇਨਤੀ ਚੌਪਈ ਆਪ ਜੀ ਨਾਲ ਸਾਂਝ ਪਾਵਾਂਗੇ। ਹੁਣ ਇੱਥੇ ਹੀ ਆਪਾਂ ਇਸ ਪੰਕਤੀਆਂ ਦਾ, ਪਾਵਨ ਪੰਕਤੀਆਂ ਦਾ ਜਾਪ ਕਰਕੇ ਗੁਰਮੰਤਰ ਵਿੱਚ ਹਾਜ਼ਰੀ ਲਵਾਈਏ, ਫਤਿਹ ਬੁਲਾਈਏ ਜੀ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।